ਵਾਇਬਰਜੀ ਦਾ ਖਾਲਸਾ ਵਾਇਬਰਜੀ ਕੀ ਫਤਿਹ ਪਹਿਲਾਂ ਤਾਂ ਇਹ ਜਿਹੜੇ ਭੁੱਲੜ ਪੀਜੇ ਵਾਲੇ ਹਨ ਇਹ ਸਰਦਾਰ ਨਹੀਂ ਹੈਗੇ ਇਹ ਸਰਦਾਰਾਂ ਦੇ ਨਾਂ ਤੇ ਕਲੰਕ ਆ ਦੂਜੀ ਗੱਲ ਆ ਕੋਈ ਵਾਰਨਿੰਗ ਨਹੀਂ ਆ ਕੋਈ ਮਾਫੀ ਨਹੀਂ ਆ ਕੋਈ ਕੁਛ ਨਹੀਂ ਆ ਮੈਂ ਉਹਨਾਂ ਨੂੰ ਕਹਿਣਾ ਪਿਆ ਵੀ ਫੋਨ ਦੇ ਉੱਤੇ ਗੱਲ ਕਰ ਲੈਣਾ ਨਹੀਂ ਤਾਂ ਇਹਦਾ ਮੈਂ ਬੱਲਣ ਬਣਾ ਦੇਣਾ ਅੱਧੇ ਘੰਟੇ ਦੇ ਵਿੱਚ ਵਿੱਚ ਤੇ ਮੈਨੂੰ ਕੋਈ ਪਰਚੇ ਦੀ ਪਰਵਾਹ ਨਹੀਂ ਮੈਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ ਉਹਨਾਂ ਨੇ ਪੂਰੀ ਦੁਨੀਆ ਨੂੰ ਕੀ ਕਿਹਾ ਤੁਹਾਨੂੰ ਪਤਾ ਹੈ ਇਹ ਕੋਈ ਸਰਦਾਰ ਨਹੀਂ ਹੈ ਕੋਈ ਕੁਛ ਨਹੀਂ ਆ ਇਹਨਾਂ ਨੇ ਬਿੱਗ ਬੋਸ ਜਾਣ ਦੇ ਕਰਕੇ ਇਹ ਸਾਰਾ ਗੰਦਾ ਕੰਮ ਕੀਤਾ ਆ ਸਾਡੇ ਜਿਹੜੇ ਸਿੰਘ ਨੇ ਇਹ ਥੋੜੇ ਜੇ ਸ਼ਾਂਤ ਨੇ ਤੇ ਮੈਂ ਇਹਨਾਂ ਨੂੰ ਦੱਸਣਾ ਵੀ ਇਹਨਾਂ ਦੀ ਕਲਚ ਪਲੇਟਾਂ ਇਹਨਾਂ ਦੇ ਰਿੰਗ ਸਾਰੇ ਪੈਣੇ ਨੇ ਇਹਨਾਂ ਨੇ ਬਹੁਤ ਗੰਦ ਪਾਇਆ ਮੈਨੂੰ ਤਾਂ ਅੱਗੇ ਬੜਾ ਗੁੱਸਾ ਚੜਦਾ ਹੈ ਜਦੋਂ ਮੈਂ ਆਹ ਉਹ ਵੀਡੀਓ ਸੁਣਦਾ ਹਾਂ ਲੋਕਾਂ ਦੇ ਕੋਲ ਵੀ ਹੁੱਲੜ ਪੀਜਾ ਵੀ ਇਹਨੂੰ ਸ਼ਰਮ ਵਾਲੀ ਬਹਿਲਾ ਇਹਨੇ ਗੱਲ ਕੀਤੀ ਐ ਇਹਨੇ ਹੁਣ ਸਾਰੀ ਦੁਨੀਆ ਨੂੰ ਗਾਲ ਕੱਢੀ ਆ બસ ਮੈਂ ਇਹ ਕਹਿਣਾ ਪਿਆ ਵੀ ਮੇਰੇ ਨਾਲ ਕੰਟੈਕਟ ਕਰ ਲੈਣ ਆ ਤੁਹਾਡੇ ਚੈਨਲ ਨਾਲ ਹੀ ਕਿਸੇ ਤਰੀਕੇ ਨਾਲ ਬਾਲੀਆਂ ਗੱਲਾਂ ਨਹੀਂ ਆਉਂਦੀਆਂ ਹੈਗੀਆਂ ਅਸੀਂ ਬਾਲਣ ਬਣਾ ਦੇਣਾ ਹੈ ਇੱਥੇ ਫੂਕ ਦੇਣਾ ਹੈ ਜਾਂ ਸਾਡੇ ਨਾਲ ਕੰਟੈਕਟ ਕਰਨ ਮਾਫੀ ਮੰਗਣ ਜਿੱਦਾਂ ਵੀ ਇਹ ਵੀਡੀਓ ਕਿਉਂ ਪਾਈ ਆ ਕਾਤੇ ਪਾਈ ਆ ਕੀ ਕਾਰਨ ਆ ਕੀ ਇਹਦੀ ਮਨਸਾ ਆ ਕੀ ਇਹ ਸੋਚਦਾ ਹੈ ਠੀਕ ਹੈ ਨਾ ਹਾਂਜੀ ਦੇਣਾ ਚਾਹੁੰਦੇ ਆ ਜਿਹੜੇ ਗਾਇਕ ਵੀ ਇਹ ਗੰਦੇ ਗੀਤ गा ਰਹੇ ਨੇ ਜਾਂ ਆਗੇ ਆ ਰਹੇ ਨੇ ਉਹ ਵੀ ਸਾਵਧਾਨ ਹੋ ਜਾਣ ਅਸੀਂ ਜੇ ਸਾਡੀ ਪਹੁੰਚ ਕਰਾਂਗੇ ਜਿਸ ਗਾਇਕ ਨੇ ਇਹ ਗਾਣਾ ਗਾਇਆ ਵੀ ਇਹਨਾਂ ਨਕਮਾ ਗਾਣਾ ਅਸੀਂ ਪਹੁੰਚ ਕਰਾਂ ਉਹ ਤੱਕ ਪਹੁੰਚੇ ਤੇ ਵੀ 76 ਫੇਰਾਂਗੇ ਚੰਗੀ ਤਰ੍ਹਾਂ ਜਿੰਨੇ ਵੀ ਗਲਤ ਮਲਤ ਗਾਣੇ ਗੰਦੇ ਗਾ ਰਹੇ ਆ ਉਹ ਗੀਤੋ ਸਾਰੇ ਸਾਵਧਾਨ ਹੋ ਜਾਓ ਚੰਗੀ ਤਰ੍ਹਾਂ ਤੇ ਚੰਗਾ ਲੋਕਾਂ ਨੂੰ ਸਭਿਆਚਾਰ ਚੰਗੀਆਂ ਚੀਜ਼ਾਂ ਬੰਡੋ ਗੰਦ ਨਾ ਫਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਖਾਲਸਾਈ ਇਹਨਾਂ ਨੇ ਜੀ ਜੋ ਗਾਲ ਕੱਢ ਕੇ ਗਲਤੀ ਕੀਤੀ ਹੈ ਜੀ ਬਹੁਤ ਹੀ ਮਾੜੀ ਹੈ ਜੀ ਹੁਣ ਸਾਰੇ ਜਿੰਨੀ ਸੰਗਤ ਹੈਗੀ ਆ ਸਾਰੇ ਇਹਨਾਂ ਦੇ ਖਿਲਾਫ ਆ ਜੀ ਠੀਕ ਆ ਜੀ ਹੁਣ ਇਹ ਆਪ ਜਾ ਕੇ ਇੱਥੋਂ ਦੁਕਾਨ ਬੰਦ ਕਰਕੇ ਆਪ ਜਾ ਕੇ ਬੈਠੇ ਆ ਹੁਣ ਇਹਨਾਂ ਨੂੰ ਫੋਨ ਕਰਦੇ ਆ ਜੇ ਕੱਲ ਨੂੰ ਕੋਈ ਇਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਦੁਕਾਨ ਤੇ ਤੇ ਇਹਨਾਂ ਦੇ ਜਿਹੜੇ ਤਾਂ ਰੱਖੇ ਹੋਏ ਆ ਕੰਮ ਵਾਲੇ ਤੇ ਇਹਨਾਂ ਨੂੰ ਕੇਸ ਨੰਬਰ ਤੇ ਗੱਲ ਕਰਨਗੇ ਨਾ ਜੇ ਅਸੀਂ ਇਹਨਾਂ ਨੂੰ ਕਹਿੰਨੇ ਵੀ ਸਾਡੇ ਨਾਲ ਗੱਲ ਕਰੋ ਇਹ ਬੰਦ ਕੀਤਾ ਹੋਇਆ ਨੰਬਰ ਸਾਨੂੰ ਦੇ ਰਹੇ ਆ ਹੁਣੇ ਕੋਈ ਇੱਥੇ ਕੋਈ ਗੱਲਬਾਤ ਹੋ ਜਵੇ ਤੇ ਕਿੱਥੇ ਕੰਟੈਕਟ ਕਰਨਗੇ ਸੋ ਇਸ ਕਰਕੇ ਇਹਨਾਂ ਤੋਂ ਬਹੁਤ ਵੱਡੀ ਗਲਤੀ ਹੋਈ ਆ ਮਾਫੀ ਮੰਗਣ ਇਹ ਤੇ ਸਾਰੇ ਠੀਕ ਠਾਕ ਆ ਨਹੀਂ ਤਾਂ ਕੱਲ ਨੂੰ ਇਹ ਦੁਕਾਨ ਬੰਦ ਹੋਊਗੀ ਬਾਜ ਨਾਲੇ ਕੀ ਨਾਂ ਹੈ ਜੀ ਆਪਣਾ ਮੇਰਾ ਨਾਂ ਹਰਪਿੰਦਰ ਸਿੰਘ ਜੀ ਸਮਾਜ ਸੇਵਾ ਸੰਸਥਾ ਟਿਕਰੀਵਾਲ ਜ਼ਿਲ੍ਹਾ ਗੁਰਦਾਸਪੁਰ ਤੋਂ ਮੈਂ ਪੰਜਾਬ ਦਾ ਮੁਖ ਸੇਵਾਦਾਰ ਆ ਰਹੇ ਜੀ ਜੀ ਤੇ ਅੱਜ ਅਸੀਂ ਵੀ ਬਾਬਾ ਜੀ ਦੇ ਨਾਲ ਹੀ ਗੁਰਦਾਸਪੁਰ ਜ਼ਿਲ੍ਹੇ ਤੋਂ ਮਗੂ ਮੱਠ ਜੀ ਪ੍ਰਤਾਪ ਜੀ ਨਾਲ ਸਾਡੇ ਫਤੇ ਸਿੰਘ ਜੀ ਸਾਰੇ ਇਸੇ ਕਰਕੇ ਆਏ ਕਿ ਸਾਨੂੰ ਵੀਡੀਓ ਵੇਖ ਕੇ ਦੁੱਖ ਹੋਇਆ ਲੋਕ ਨਾਲ ਇਹਨਾਂ ਦੀ ਵੀਡੀਓ ਦਾ ਐਕਸ਼ਨ ਗਾਣਾ ਲਾ ਕੇ ਨਾਲ ਆਪਣਾ ਦਰਦ ਯਾਰ ਕਰ ਰਿਹਾ ਉਈ ਕਿਸੇ ਕੰਟਰੀ ਤੋਂ ਕੋਈ ਕਿਸੇ ਤੋਂ ਕਿਉਂਕਿ ਜਦੋਂ ਇਹਨਾਂ ਨੇ ਇਹ ਗੱਲ ਹੋਈ ਸੀ ਬਹੁਤ ਲੋਕਾਂ ਨੇ ਇਹਨਾਂ ਨੂੰ ਪਿਆਰ ਦਿੱਤਾ ਕਿਸੇ ਨੇ ਵੀ ਜਿਹੜਾ ਸਿਆਣਾ ਬੰਦਾ ਸੀ ਉਹਨੇ ਇਹਨਾਂ ਨੂੰ ਗਲਤ ਕਮੈਂਟ ਨਹੀਂ ਕੀਤਾ ਜਿਹੜੇ ਕੋਈ ਦੁਨਿਆਵੀ ਸੋਚ ਰੱਖਦੇ ਸੀ ਨਾ ਬੰਦੇ ਕਿ ਇਹ ਮੀਆਂ ਬੀਬੀ ਇਹਨਾਂ ਕੋਈ ਗਲਤ ਹੋ ਗਿਆ ਜਾਂ ਕਿਸੇ ਨੇ ਕਰ ਦਿੱਤਾ ਤੇ ਜਦੋਂ ਰੋਂਦਾ ਨਹੀਂ ਸੀ ਵੇਖਿਆ ਜਾਂਦਾ ਲੋਕਾਂ ਨੇ ਇਹਨੂੰ ਸੀਨੇ ਨਾਲ ਲਾਇਆ ਪਰ ਜਿਹੜਾ ਅੱਜ ਇਹਨੇ ਕੰਮ ਕੀਤਾ ਇਹ ਗਾਣਿਆਂ ਤੇ ਐਕਸ਼ਨ ਲਾ ਕੇ ਉਹ ਗੁੱਸਾ ਕੱਢਣ ਦੀ ਕੋਸ਼ਿਸ਼ ਹੋਣਾਂ ਨੇ ਕੀਤੀ ਜਦੋਂ ਪੈਰਾਂ ਤੇ ਆ ਗਿਆ ਨਾ ਲੋਕਾਂ ਦੀ ਸਹਿਮਤੀ ਮਿਲ ਗਈ ਲੋਕਾਂ ਨੇ ਫੇਰ ਪਿਆਰ ਕਰਨਾ ਸ਼ੁਰੂ ਕਰ ਦਿੱਤਾ ਇਹਨੇ ਪ੍ਰਾਣੀਆਂ ਰੁਦਾਤਾ ਉਹ ਹੀ kurtuta praniyan shuru kar detiyan ਕਿ ਪਤਾ ਨਹੀਂ ਮੈਂ ਦੁਨੀਆ ਤੇ ਕੀ ਬਣ ਗਿਆ ਜਾਂ ਲੋਕ ਮੇਰੇ ਤੱਕ ਪਹੁੰਚ ਨਹੀਂ ਸਕਦੇ ਉਹ ਤਾਂ ਦੁਨੀਆ ਸਾਰੇ ਜਗ੍ਹਾ ਪਹੁੰਚ ਸਕਦੀ ਆ ਗੁਰੂ ਕੀ ਫੌਜਾਂ ਉੱਥੇ ਪਹੁੰਚ ਜਾਂਦੀਆਂ ਜਿੱਥੇ ਕੋਈ ਨਹੀਂ ਪਹੁੰਚ ਸਕਦਾ ਤੇ ਇਸ ਕਰਕੇ ਇੱਕ ਵਰਨਿੰਗ ਕਰਨਾ ਸੀ ਕਿ ਜੇ ਮਿਲ ਜਾਂਦਾ ਤੇ ਫੇਰ ਤੇ ਪਤਾ ਨਹੀਂ ਮੌਕੇ ਤੇ ਕੀ ਬਣ ਜਾਣਾ ਸੀ ਪੂਰੇ ਗੁੱਸੇ ਵਿੱਚ ਆਏ ਆ ਕਿਉਂਕਿ ਸਾਰੀ ਦੁਨੀਆ ਨੂੰ ਇਹਨੇ ਗਾਲ ਕੱਢੀ ਆ ਤੇ ਜਿੱਦਾਂ ਬਾਬਾ ਜੀ ਨੇ ਦੱਸਿਆ ਦੁਨੀਆ ਵਿੱਚ ਪਰਮੇਸ਼ਰ ਵਸਦਾ ਕਿੜਕਣ ਦੇ ਵਿੱਚ ਪਰਮੇਸ਼ਰ ਵਸਦਾ ਪੱਥਰਾਂ 'ਚ ਵੀ ਉਹ ਨਾ ਦਾਣਾ ਦਿੰਦਾ ਖਾਨ ਨੂੰ ਜੀਵ ਨੂੰ ਦਿੰਦਾ ਨਾ ਤੇ ਜੇ ਤੁਹਾਨੂੰ ਰਜ਼ਕ ਤੇ ਪਰਮੇਸ਼ਨ ਨੇ ਲਾਇਆ ਦੁਨੀਆ ਮਾਫ ਕਰ ਦਿੱਤਾ ਉਸੇ ਸਾਰੀ ਦੁਨੀਆ ਨੂੰ ਤੁਸੀਂ ਭੈਣ ਚੋਦ ਕਹਿ ਕੇ ਗਾਣਾ ਲਾ ਕੇ ਐਕਸ਼ਨ ਕਰਕੇ ਅਸੀਂ ਗਾਇਕ ਦਾ ਨਾਮ ਲੈ ਤਾ ਸਕਦੇ ਤੁਸੀਂ ਐਕਸ਼ਨ ਨਾ ਕਰੋ ਕਹਿ ਤ ਤੁਸੀਂ ਆਪ ਹੀ ਰਹੇ ਹੋ ਮੂੰਹ ਚੋਦ ਨਾਲ ਐਕਸ਼ਨ ਕਰ ਰਹੇ ਹੋ ਇਸ ਕਰਕੇ ਸਾਨੂੰ ਦੁੱਖ ਲੱਗਾ ਗੁੱਸਾ ਲੱਗਾ ਉਹ ਲੋਕ ਜਿਹੜੇ ਉੱਥੋਂ ਬੈਠੇ ਤੇ ਨਹੀਂ ਪਹੁੰਚ ਸਕਦੇ ਉਹਨਾਂ ਦਾ ਦਰਦ ਲੈ ਕੇ ਅਸੀਂ ਇੱਥੇ ਪਹੁੰਚੇ ਆ ਕਿ ਜੇ ਬੰਦੇ ਦੇ ਪੁੱਤ ਬਣ ਕੇ ਮਾਫੀ ਮੰਗ ਲੈਂਦੇ ਆ ਤੇ ਫੇਰ ਠੀਕ ਆ ਨਹੀਂ ਤੇ ਸਾਨੂੰ ਦੁਬਾਰਾ ਇੱਥੇ ਆਉਂਦੇ ਟਾਈਮ ਨਹੀਂ ਲੱਗਣਾ ਤੇ ਦੁਕਾਨ ਜਿਹੜੀ ਹੈ ਉਮਰ ਕੇ ਦੁਬਾਰਾ ਇਹ ਚੱਲੇਗੀ ਨਹੀਂ ਵੀਡੀਓ ਡਿਲੀਟ ਕਰਨ ਤੇ ਉਹ ਸਾਰੇ ਲੋਕਾਂ ਕੋ ਮਾਫੀ ਮੰਗਣ ਜਿਨ੍ਹਾਂ ਨੂੰ ਇਹਨਾਂ ਨੇ ਗਾਲਾਂ ਕੱਢੀਆਂ ਨੇ ਇੱਥੇ ਆ ਜਾਓ ਆਪਣੇ ਇਹ ਬੁੱਟਾ ਸਿੰਘ ਅੰਦਰਜੀਤ ਖਾਲਸਾ ਸ਼ਸਤਰਤਾ ਦੀ ਕਹਾਣੀ ਬਚਦੇ ਜੀ ਅੱਜ ਆਏ ਹੋ ਤੁਸੀਂ ਕੁਲੜ ਪੀਜ਼ਾ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਅਸੀਂ ਤੁਹਾਨੂੰ ਪਤਾ ਹੀ ਹੋਣਾ ਪਿੱਛੇ ਜੋ ਵੀ ਮਸਲਾ ਹੋਇਆ ਸੀ ਨਾ ਸਾਰੇ ਜਾਣਦੇ ਹੀ ਆ ਉਸ ਮਸਲੇ ਚਲੋ ਅਸੀਂ ਪਹੁੰਚੇ ਸੀ ਕਿ ਇਹਨਾਂ ਨੇ ਗਲਤੀ ਤਾਂ ਹੋਈ ਆ ਤੇ ਉਹ ਵੀਡੀਓ ਤੋਂ ਬਾਅਦ ਬਹੁਤ ਜ਼ਿਆਦਾ ਰੋ ਰਿਆ ਸੀ ਇੱਕ ਦੋ ਦਿਨ ਬਾਅਦ ਜਿਹੜੀ ਵੀਡੀਓਸ ਦੇਖੀ ਆ ਵੀ ਉਸ ਤੋਂ ਇਹ ਪਹੁੰਚ ਗਏ ਸਾਨੂੰ ਇਹ ਸੀ ਕਿ ਤੋਂ ਖਰੀਦ ਦੇ ਆਪਣੇ ਕੋਈ ਨੁਕਸਾਨ ਨਾ ਕਰ ਲੈਣੇ ਉਹ ਤਾਂ ਅਸੀਂ ਉਸ ਤਰ੍ਹਾਂ ਦੁੱਤਾ ਕਿ ਅੱਗੇ ਤੋਂ ਧਿਆਨ ਰੱਖਿਓ ਹੁਣ ਜੋ ਹੋ ਗਿਆ ਹੋ ਗਿਆ ਫਿਕਰ ਨਾ ਕਰੋ ਕਿਸੇ ਵੀ ਗੱਲ ਦਾ ਤੁਹਾਨੂੰ ਕੋਈ ਨਹੀਂ ਕੁਝ ਕਹਿੰਦਾ ਇਹਨਾਂ ਨੇ ਆਪਣੀ ਸਫਾਈ ਕੀ ਦਿੱਤੀ ਸੀ ਕਿ ਸਾਡੀ ਕੋਈ ਕੁੜੀ ਸੀਗੀ ਸਾਡੇ ਨਾਲ ਸਾਡੀ ਮਿੱਤਰ ਉਹਨੇ ਇੰਦਾ ਕੀਤਾ ਵਾਇਰਲ ਕਰ ਦਿੱਤੀ ਹੈ ਨਾ ਚਲੋ ਅਸੀਂ ਕਿ ਆ ਜਿਹੜਾ ਲੰਘ ਗਿਆ ਸਮਾਂ ਹੁਣ ਆਉਣਾ ਤਾਂ ਹੈ ਨਹੀਂ ਅੱਗੇ ਧਿਆਨ ਰੱਖਿਓ ਤਾਰੂਣਾ 2 ਦਸੰਬਰ ਨੂੰ ਵੀਡੀਓ ਅਪਲੋਡ ਹੋਈ ਹੁਣੀ ਦੇਖ ਰਏ ਸੀ ਅਸੀਂ ਪਹਿਲਾਂ ਦੀ तकरीबन 2 ਦਿਨ ਪਹਿਲਾਂ ਹੀ ਸਾਡੇ ਕੋਲੇ ਵੀਡੀਓ ਪਹੁੰਚੀ ਆ ਉਹ ਵੀਡੀਓ ਦੇ ਵਿੱਚ ਮਤਲਬ ਬੋਲਿਆ ਹੋਇਆ ਗਾਣਾ ਚੱਲ ਰਿਹਾ ਉਹ ਗਾਣੇ ਦੇ ਵਿੱਚ ਗਾਲ ਕੱਢੀ ਹੋਈ ਆ ਜਿਹੜਾ ਗਾਇਕ ਹੋਊਗਾ ਕਿਹੜਾ ਗਾਣਾ ਪਤਾ ਨਹੀਂ ਜਿਹੜੇ ਐਕਟਿੰਗ ਇਹ ਕਰ ਰਿਹਾ ਦੋਨੇ ਜਾਨੇ ਇਹ ਜਿਹੜਾ ਸਹਿਜ ਅਰੋੜਾ ਤੇ ਉਹਦੀ ਜਿਹੜੀ ਗੁਰਪ੍ਰੀਤ ਕੌਰ ਵਾਈਫ ਆ ਦੋਨੇ ਜਾਨੇ ਕਪਲ ਜਿਹੜੇ ਕੁਲੜ ਪੀਜੇ ਵਾਲੇ ਉਹ ਐਕਟਿੰਗ ਇਹ ਕਰ ਰਿਹਾ ਇਹ ਦੁਨੀਆ ਬੜੀ ਭੈਣ ਚੋਦ ਗਾਲ ਕੱਢ ਕੇ ਗੱਲ ਕਰ ਰਹੇ ਆ ਤੇ ਉਸ ਕਰਕੇ ਹੁਣ ਜਿਹੜੀ ਦੁਨੀਆ ਹੁਣ ਇਹ ਸਾਰੀ ਦੁਨੀਆ ਤਾਂ ਜਿੰਨੀ ਦੁਨੀਆ ਦੇਖਦੇ ਆ ਸਾਰੀ ਦੁਨੀਆ ਦੇ ਵਿੱਚ ਹੀ ਤਾਂ ਪਰਮੇਸ਼ਵਰ ਆ ਕਾਲਪੁਰਖ ਇਹ ਦੁਨੀਆ ਨੇ ਨੇ ਸਪੋਰਟ ਕੀਤੀ ਸੀ ਨਾ ਇਹ ਗਾਇਕਾ ਨੇ ਵੀ ਤਾਂ ਕਹਿਤਾ ਸੀ ਕਿ ਸਾਡੇ ਪੁੱਤਰ ਬੱਚੇ ਆ ਕੋਈ ਨਾ ਕੁਝ ਕਵੇ ਕੋਈ ਨਹੀਂ ਜੋ ਹੋ ਗਿਆ ਹੋ ਗਿਆ ਉਸੇ ਦੁਨੀਆ ਨੂੰ ਨੇ ਗਾਲਾ ਕੱਢਣ ਲੱਗ ਗਏ ਸਾਡੀ ਇਹਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਣਾ ਜਾ ਇਹਨਾਂ ਦੇ ਕੋਲ ਆ ਕੇ ਸਮਝਾਣਾ ਸਹਿਜ ਰੋੜੇ ਨੂੰ ਅਸੀਂ ਜਿਹੜਾ ਹੈ ਇਹ ਕੁੱਲੜ ਭੀਜੇ ਵਾਲਾ ਹੈ ਇਹਨੂੰ ਅਸੀਂ ਤਕਰੀਬਨ ਪੂਨਾ ਘੰਟਾ ਖੜਕੇ ਸਮਝਾਇਆ ਉਦੋਂ ਹੀ ਸੱਤ ਸਿੰਘ ਆਏ ਹੋਏ ਸੀ ਨਾਲ ਸਾਡੇ ਹਿੰਦੂ ਵੀਰ ਮੁਸਲਮਾਨ ਸਾਰੇ ਸੀ ਆਕੇ ਨੂੰ ਸਮਝਾਇਆ ਚੰਗੀ ਤਰ੍ਹਾਂ ਕਿ ਓਨ ਵਾਲੇ ਸਮੇਂ ਤੋਂ ਤੂੰ ਧਿਆਨ ਰੱਖਣਾ ਇਹੋ ਜੀ ਗਲਤੀ ਨਾ ਹੋਵੇ ਹੁਣ ਇਹ ਲਗਾਤਾਰੀ ਵੀਡੀਓ ਜਿਹੜੀਆਂ ਗਲਤ ਮਲਤ ਪਾ ਰਹੇ ਹਨ ਉਹ ਕਿੰਨੀ ਮਾੜੀ ਗੱਲ ਆ ਚਲੋ ਤੁਹਾਨੂੰ ਲੋਕਾਂ ਨੇ ਗਲਤ ਕਮੈਂਟ ਵੀ ਕੀਤੇ ਆ ਟਿੱਪਣੀਆਂ ਕੀਤੀਆਂ ਉਹ ਮਾੜੀ ਗੱਲ ਆ ਪਰ ਉਹਨਾਂ ਨੂੰ ਕਹੋ ਕਿ ਜਿਹੜੇ ਬੰਦੇ ਤੁਹਾਡੇ ਨਾਲ ਲੱਗਦੇ ਆ ਉਹਨਾਂ ਨੂੰ ਕਹੋ ਨਾਲੇ ਗਾਲ ਕੱਢਣਾ ਵੈਸੇ ਵੀ ਠੀਕ ਨਹੀਂ ਜੇ ਕੋਈ ਗਲਤ ਵੀ ਉਹਨੂੰ ਵੀ ਗਾਲ ਕੱਢਣ ਤੇ ਵੀ 23 24 ਲੱਗਦੀ ਹੈ ਹਨ ਇਸ ਕਰਕੇ ਮਾੜੀ ਗੱਲ ਆ ਬਹੁਤ ਵੱਡੀ ਇਹਨਾਂ ਨੇ ਕੀਤੀ ਫਿਰ ਇਹ ਸਭ ਤੋਂ ਵੱਡੀ ਗੱਲ ਸਿਰ ਦੇ ਉੱਤੇ ਦਸਤਾਰ ਆ ਦਾੜਾ ਪ੍ਰਕਾਸ਼ ਜਿਹੜੀ ਉਸਦੀ ਵਾਈਫ ਆ ਗੁਰਪ੍ਰੀਤ ਕੌਰ ਆਪਾਂ ਜਾਣਦੇ ਆ ਕਿ ਉਹਨਾਂ ਦੇ ਇੱਕ ਬਸਤਰ ਜਿਹੜੇ ਸੰਪੂਰਨ ਨਹੀਂ ਪਾਏ ਹੁੰਦੇ ਸਿਰ ਵੀ ਨੰਗਾ ਹੁੰਦਾ ਹੈ ਹਨ ਜੇ ਤੁਸੀਂ ਦੋਨੇ ਇੱਕੋ ਜੇ ਬਣ ਜਓ ਤੁਮੀਂ ਬਰਦਾਸ਼ਤ ਦਸਤਾਰ ਕਰਦੇ ਆਪਣਾ ਸਾਰਾ ਸਫਾਇਆ ਆਪਣਾ ਜੋ ਮਰਜ਼ੀ ਕਰੋ ਕਿਸੇ ਨੇ ਕੁਝ ਕਰਨਾ ਜਿਹੜੀ ਦਸਤਾਰ ਹੈ ਇਹ ਗੁਰੂ ਸਹਿਬਾਨਾਂ ਦੀ ਦਸਤਾਰ ਹੈ ਇਹ ਮਰਿਆਦਾ ਇਸ ਦੀ ਕੋਈ ਹੈ ਨਾ ਇਹ ਮਰਿਆਦਾ ਦੇ ਵਿੱਚ ਹੀ ਸਾਨੂੰ ਰਹਿ ਕੇ ਕਰਨਾ ਚਾਹੀਦਾ ਸੀ ਦਿਨ ਵੀ ਦੇਖ ਰਹੇ ਆ ਕਿਹੜੇ ਚੱਲਦੇ ਆ ਗੱਲਬਾਤ ਹੋਈ ਕੋਈ ਅੰਨਾ ਤੇ ਹਾਂ ਗੱਲਬਾਤ ਹੁਣ ਉਹ ਗੱਲ ਕਰਾ ਰਹੇ ਸੀਗੇ ਗੱਲ ਕਰਾਉਂਦਿਆਂ ਕਰਾਉਂਦੇ ਸੀ ਚਲੋ ਇਹ ਮਤਲਬ ਜਦੋਂ ਇਕੱਠੇ ਹੋਣਗੇ ਸਾਡੇ ਸੇ ਉਦੋਂ ਹੀ ਗੱਲ ਕੀਤੀ ਜਾਏਗੀ ਹੁਣ ਉਸ ਤੋਂ ਬਾਅਦ ਹੁਣੇ ਫੋਨ ਜਿਹੜਾ ਸਾਨੂੰ ਨੰਬਰ ਦਿੱਤਾ ਉਹ ਬੰਦ ਹੈ ਫੋਨ ਹਾਂਜੀ ਹੁਣ ਤੁਹਾਡੇ ਚੈਨਲ ਦਾ ਹੀ ਇਹ ਸੁਨੇਹਾ ਸਾਰਿਆਂ ਨੂੰ ਦਿੰਨੇ ਆਂ ਇੰਡੀਆ ਲਾਈਵ ਅਸੀਂ ਸਾਰਿਆਂ ਨੂੰ ਦੱਸਦੇ ਕਿ ਜਿਹੜੇ ਅੱਜ ਆਪ ਉਹਦੇ ਮਹੀਨੇ ਜਿਹੜੇ ਕਮੇਡੀ ਵੀ ਕਰਦੇ ਨਾ ਚਾਹੇ ਗੁਰਥੇ ਕਾ ਚਾਹੇ ਆਮ ਉਹ ਸਾਰਿਆਂ ਨੂੰ ਇਹ ਮਹੀਨਾ ਜਿਹੜਾ ਕਾਮੇਡੀ ਸ਼ੋਅ ਜਿਹੜੇ ਆ ਜਾਂ ਹੱਸਣ ਖੇਡਣੇ ਸਾਰੀਆਂ ਚੀਜ਼ਾਂ ਉਹ ਬੰਦ ਕਰ ਦੇਣੀਆਂ ਚਾਹੀਦੀਆਂ ਇਹ ਜਿਹੜੇ ਦਿਨ ਚੱਲਦੇ ਨੇ ਖਾਸ ਕਰਕੇ ਇਹ 7 ਪੋ ਤੋਂ ਲੈ ਕੇ ਤਕਰੀਬਨ 13 ਪੋ ਤੱਕ 13 14 ਪੋ ਤੱਕ ਸ਼ਹੀਦੀਆਂ ਸ਼ਹੀਦੀਆਂ ਹੈ ਹਨ ਇਸ ਕਰਕੇ ਕੋਸ਼ਿਸ਼ ਕਰ ਦੇਣਾ 10 ਦਿਨ ਸ਼ਾਂਤੀ ਸਾਰਿਆਂ ਰੱਖਣੀ ਚਾਹੀਦੀ ਆ ਕਿ ਅਸੀਂ ਚਲੋ ਉਹ ਤਾਂ ਚੜ੍ਹਦੀ ਕਲਾ ਵਿੱਚ ਸ਼ਹੀਦ ਹੋ ਗਏ ਹਨ ਅਸੀਂ ਇੱਕ ਪ੍ਰਗਟਾਵਾ ਕਰਨਾ ਹੁੰਦਾ ਹੈ ਕਿ ਸਾਨੂੰ ਇਹ ਜੋ ਵੀ ਹੋਇਆ ਉਹ ਸਾਡੇ ਲਈ ਅਸਲ ਦੇ ਵਿੱਚ ਬਹੁਤ ਜ਼ਿਆਦਾ ਕਾਰਨ ਜਿਹੜਾ ਹੈ ਉਹ ਉਸ ਸਮੇਂ ਉਹਨਾਂ ਨੇ ਕੀਤਾ ਪਰ ਇਹ ਹੁਣ ਜਿਹੜੀਆਂ ਦਦੀਆਂ ਗੱਲਾਂ ਪਾਣਗੇ ਗਲਤਮਲਤ ਬੋਲਣਗੇ ਉਹ ਥੋੜੀ ਜਰਿਆ ਜਾਊਗਾ ਕਿਉਂਕਿ ਸਾਡੇ ਤੇ ਮੇਰੇ ਤੇ ਗੱਲ ਆਈ ਆ ਇਹ ਭਾਈ ਸਮਾਜ ਸੇਵਾ ਤੋਂ ਆਏ ਹੋਰ ਰਮਨਦੀਪ ਹੁਣ ਸਾਰੇ ਨਾਲ ਅਸੀਂ ਸਾਡੇ ਮਨ ਚ ਇਹ ਦਾ ਲਾਈਏ ਕਿ ਜਿਹੜੇ ਅਸੀਂ ਜਦੋਂ ਇਹ ਸਪੋਰਟ 'ਚ ਆਏ ਆ ਸਾਨੂੰ ਕਈਆਂ ਦੇ ਸਿੰਘਾਂ ਦੇ ਫੋਨ ਆਏ ਤੁਸੀਂ ਸਪੋਰਟ ਨਹੀਂ ਸੀ ਕਰਨੇ ਮੈਂ ਮਾਨੂੰ ਕਿਹਾ ਚਲੋ ਕੋਈ ਨਹੀਂ ਅਜਾ ਏਸੀ ਕੀ ਸਾਡਾ ਕੋਈ ਇੱਕ ਗੁਰਥੇ ਕੋਈ ਕਿਤੇ ਗਲਤ ਰਾਹੇ ਨਾ ਪੈਜ ਵੇਸ਼ ਕਰਕੇ ਸਪੋਰਟ ਕੀਤੀ ਸਾਨੂੰ ਨਹੀਂ ਪਤਾ ਸਾਡੀ ਸਪੋਰਟ ਕੀਤੀ ਉਹਨੂੰ ਇੰਨੀ ਹੁਲੇ ਹੱਲੇ ਸ਼ਹੀ ਮਿਲ ਹੱਲਾ ਸ਼ਹੀ ਦੀ ਮਿਲ ਜੂਗੀ ਕਿਉਂ ਉਸ ਤੋਂ ਬਾਅਦ ਵੀਡੀਓ ਤੋਂ ਵੀਡੀਓ ਗਲਤ ਮਲਤ ਪਾਇਆ ਗਿਆ ਗਲਤ ਕੀਤਾ ਬਹੁਤ ਜ਼ਿਆਦਾ ਸ਼ਹੀ